ਕੁਲਵਿੰਦਰ ਕੌਰ, ਜਿਨ੍ਹਾਂ ਨੇ ਬੜਾ ਬਹਾਦਰੀ ਵਾਲਾ ਕਾਰਜ ਕੀਤਾ ਹੈ। ਕੋਈ ਖਾਲਸਾ ਪੰਥ ਕਿਸੇ ਦੀ ਚਾੜ੍ਹੀ ਹੋਈ ਭਾਜੀ ਬਹੁਤਾ ਚਿਰ ਨਹੀਂ ਬਰਦਾਸ਼ਤ ਕਰਦਾ। ਸਮੇਂ ਆਉਣ ਤੇ ਜਦੋਂ ਸਤਿਗੁਰੂ ਦੀ ਖੇਡ ਬਣਦੀ ਹੈ ਤੇ ਉਹ ਭਾਜੀ ਨੂੰ ਵਾਪਸ ਕਰਦਾ ਹੈ। ਕਿਸੇ ਸਮੇਂ ਉਹ ਬਹੁਤ ਜ਼ਿਆਦਾ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਗਲਤ ਬੋਲੀ ਸੀ। ਉਹ ਜਿਹੜੇ ਸ਼ਬਦ ਬੋਲੇ ਸੀ, ਉਹ ਸ਼ਬਦ ਉਹਨੂੰ ਵਾਪਸ ਮੋੜੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿੱਦਾਂ ਚੱਲਦੀ ਜੌਬ ਦੀ ਵਗੈਰਾ ਦੀ ਗੱਲ ਹੈ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਬਹੁਤ ਵੱਡੇ ਵੱਡੇ ਸਕੂਲ ਨੇ। ਕਿਤੇ ਕੋਈ ਇਹੋ ਜਿਹੀ ਸਮਾਂ ਹੋਵੇਗਾ ਤਾਂ ਬੁੱਢਾ ਦਲ ਸਕੂਲ ਦੇ ਵਿੱਚ ਉਹਨਾਂ ਨੂੰ ਜੌਬ ਤੋਂ ਵੀ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ, ਕਿਸੇ ਵੀ ਤਰ੍ਹਾਂ ਦੀ ਮਦਦ ਔਰ ਹਰ ਤਰ੍ਹਾਂ ਉਹਨਾਂ ਦੇ ਨਾਲ ਖੜਾਂਗੇ।
ਕੰਗਨਾ ਰਣੌਤ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਕੁੜੀ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਏ 96 ਕਰੋੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀਂ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਦੇ, ਜੋ ਕਿ ਨਵੀਂ ਨਵੀਂ ਐਮਪੀ ਬਣੀ ਸੀ, ਉਸ ਦੇ ਮੂੰਹ ਤੇ ਪੰਜਾਬ ਦੀ ਮਹਿਲਾ ਪੁਲਿਸ ਮੁਲਾਜ਼ਮ ਨੇ ਥੱਪੜ ਮਾਰਤਾ ਸੀ ਤੇ ਥੱਪੜ ਮਾਰਨ ਤੋਂ ਬਾਅਦ ਉਸ ਕੁੜੀ ਦੇ ਨਾਲ ਹੁਣ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨਿਹੰਗ ਸਿੰਘ ਹੱਕ ਦੇ ਵਿੱਚ ਆਏ ਸੀ ਤੇ ਹੁਣ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਨ ਦੇ ਲਈ 96 ਕਰੋੜੀ ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ ਤੇ ਉਹਨਾਂ ਦੇ ਸਾਥੀ ਉਹਨਾਂ ਦੇ ਪਿੰਡ ਪਹੁੰਚੇ ਨੇ, ਜਿੱਥੇ ਉਹਨਾਂ ਨੇ ਇਸ ਪਰਿਵਾਰ ਦਾ ਸਮਰਥਨ ਕੀਤਾ ਹੈ ਤੇ ਐਲਾਨ ਕੀਤਾ ਹੈ ਕਿ ਕੁਲਵਿੰਦਰ ਕੌਰ ਨੂੰ ਉਹ ਨੌਕਰੀ ਵੀ ਦੇਣਗੇ।
ਕੁਲਵਿੰਦਰ ਕੌਰ, ਜਿਨ੍ਹਾਂ ਨੇ ਬੜਾ ਬਹਾਦਰੀ ਵਾਲਾ ਕਾਰਜ ਕੀਤਾ ਹੈ ਔਰ ਬੜਾ ਦਲੇਰੀ ਵਾਲਾ ਕਾਰਜ ਕੀਤਾ ਹੈ। ਕੋਈ ਖਾਲਸਾ ਪੰਥ ਕਿਸੇ ਦੀ ਚਾੜ੍ਹੀ ਹੋਈ ਭਾਜੀ ਬਹੁਤਾ ਚਿਰ ਨਹੀਂ ਬਰਦਾਸ਼ਤ ਕਰਦਾ। ਸਮੇਂ ਆਉਣ ਤੇ ਜਦੋਂ ਸਤਿਗੁਰੂ ਦੀ ਖੇਡ ਬਣਦੀ ਹੈ ਤੇ ਉਹ ਭਾਜੀ ਨੂੰ ਵਾਪਸ ਕਰਦਾ ਹੈ। ਇਸ ਕਰਕੇ ਕਿਸੇ ਸਮੇਂ ਉਹ ਬਹੁਤ ਜ਼ਿਆਦਾ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਗਲਤ ਬੋਲੀ ਸੀ, ਬਹੁਤ ਮਾੜੇ ਸ਼ਬਦ ਬੋਲੇ ਸੀਗੇ ਤੇ ਬੀਬੀ ਕੁਲਵਿੰਦਰ ਕੌਰ ਜੀ ਨੇ ਜੋ ਬਹਾਦਰੀ ਵਾਲਾ ਉਹ ਜੋ ਕਾਰਜ, ਉਹ ਜਿਹੜੇ ਸ਼ਬਦ ਬੋਲੇ ਸੀ, ਉਹ ਸ਼ਬਦ ਉਹਨੂੰ ਵਾਪਸ ਮੋੜੇ ਤੇ ਇਹ ਬੜਾ ਬਹਾਦਰੀ ਵਾਲਾ ਉਹਨਾਂ ਨੇ ਕਾਰਜ ਕੀਤਾ ਤੇ ਉਸ ਵਾਸਤੇ ਉਹਨਾਂ ਦੀ ਸ਼ਲਾਘਾ ਕਰਨ ਵਾਸਤੇ ਔਰ ਹਰ ਤਰ੍ਹਾਂ ਮਹਾਂਪੁਰਖਾਂ ਵੱਲੋਂ ਹਰ ਤਰ੍ਹਾਂ ਦਾ ਭਰੋਸਾ ਜਤਾਉਣ ਵਾਸਤੇ ਇੱਥੇ ਨਗਰ 'ਚ ਪਹੁੰਚੇ ਹਾਂ। ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਹਾਂ, ਉਹਨਾਂ ਦੇ ਘਰ ਵਿਖੇ ਆਏ ਹਾਂ ਤੇ ਮਹਾਂਪੁਰਖ ਹਰ ਤਰ੍ਹਾਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਤਨ ਮਨ ਕਰ, ਧਨ ਕਰਕੇ, ਮਨ ਕਰਕੇ, ਧਨ ਕਰਕੇ ਹਰ ਤਰ੍ਹਾਂ ਉਹਨਾਂ ਦੇ ਨਾਲ ਹੈ। ਔਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿੱਦਾਂ ਚੱਲਦੀ ਜੌਬ ਦੀ ਵਗੈਰਾ ਦੀ ਗੱਲ ਹੈ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਬਹੁਤ ਵੱਡੇ ਵੱਡੇ ਸਕੂਲ ਨੇ। ਕਿਤੇ ਕੋਈ ਇਹੋ ਜਿਹੀ ਸਮਾਂ ਹੋਵੇਗਾ ਤਾਂ ਬੁੱਢਾ ਦਲ ਸਕੂਲ ਦੇ ਵਿੱਚ ਉਹਨਾਂ ਨੂੰ ਜੌਬ ਤੋਂ ਵੀ, ਹੋਰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ, ਕਿਸੇ ਵੀ ਤਰ੍ਹਾਂ ਦੀ ਮਦਦ ਔਰ ਹਰ ਤਰ੍ਹਾਂ ਉਹਨਾਂ ਦੇ ਨਾਲ ਖੜਾਂਗੇ। ਤੇ ਉਹਨਾਂ ਦੇ ਨਗਰ ਵਿਖੇ ਆਏ ਆ, ਉਹਨਾਂ ਦੇ ਭਰਾਤਾ ਜੀ ਨੂੰ ਮਿਲੇ ਆ ਔਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੀਆਂ ਸਾਰੀਆਂ ਨਿਹੰਗ ਸਿੰਘ ਫੌਜਾਂ ਔਰ ਸਾਰਾ ਗੁਰੂ ਕਾ ਖਾਲਸਾ ਪੰਥ, ਸਾਰੀਆਂ ਸਿੱਖ ਸੰਸਥਾਵਾਂ ਔਰ ਸਾਰਾ ਸਮੁੱਚਾ ਹੀ ਗੁਰੂ ਕਾ ਖਾਲਸਾ ਪੰਥ ਬੀਬੀ ਕੁਲਵਿੰਦਰ ਕੌਰ ਦੇ ਨਾਲ ਹੈ ਔਰ ਸਮੇਂ ਤੇ ਜਦੋਂ ਵੀ ਕਦੇ ਵੀ ਕੋਈ ਲੋੜ ਹੈ, ਤੱਤ ਕਰਕੇ ਤਨ ਮਨ ਕੇ ਉਹਨਾਂ ਦੇ ਨਾਲ ਖੜੇ ਆ।
ਤੇ ਜੋ ਕੰਗਨਾ ਰਣੌਤ ਆ, ਮੰਡੀ ਤੋਂ ਐਮਪੀ ਬਣ ਕੇ ਆਏ ਆ ਨਵੇਂ ਨਵੇਂ, ਉਹਨਾਂ ਵੱਲੋਂ ਉਹਨਾਂ ਦੀ ਡਿਊਟੀ ਦੇ ਵਿੱਚ ਜਿਹੜਾ ਵਾ ਉਹ ਵਿਘਨ ਪਾਇਆ ਗਿਆ। ਉਹਨਾਂ ਵੱਲੋਂ ਜਦੋਂ ਚੈਕਿੰਗ ਕਰਨ ਵਾਸਤੇ ਉਹਨਾਂ ਦਾ ਮੋਬਾਈਲ ਤੇ ਪਰਸ ਜਿਹੜਾ ਵਾ ਉਹ ਸਕੈਨਰ ਤੇ ਰੱਖਣ ਵਾਸਤੇ ਕਿਹਾ ਤੇ ਉਹਨਾਂ ਨੇ ਜਿਹੜੀ ਆ ਉਹਦੀ ਡਿਊਟੀ ਦੇ ਵਿੱਚ ਵਿਘਨ ਪਾਇਆ, ਉਹਦੇ ਤੋਂ ਜਿਹੜੀ ਆ ਤੂੰ ਤੂੰ ਮੈਂ ਮੈਂ ਹੋਈ ਆ। ਤੇ ਉਹਦੇ ਵਿੱਚੋਂ ਜਿਹੜਾ ਵਾ ਹੋਰ ਵੀ ਗੱਲਾਂ ਜਿਹੜੀਆਂ ਉਹ ਬਾਹਰ ਆ ਰਹੀਆਂ ਵਾ ਕਿ ਉਹਨਾਂ ਨੇ ਜਿਹੜਾ ਕੰਗਨਾ ਰਣੌਤ ਜੀ ਤੇ ਥੱਪੜ ਮਾਰਿਆ ਵਾ।
ਪਰ ਉਹਦੇ ਪਿੱਛੇ ਇਹ ਵੀ ਆ ਕਿ ਉਹਨਾਂ ਨੇ ਪਹਿਲਾਂ ਜਿਹੜਾ ਇਹ ਦੇ ਲਈ ਅੰਦੋਲਨ ਚੱਲਿਆ 2020-21 ਵਾਲਾ, ਉਹਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੂੰ ਟਕੇ ਟਕੇ ਤੇ ਵਿਕਣ ਵਾਲੀਆਂ, 100-100 ਰੁਪਈਆ ਦਿਹਾੜੀ ਤੇ, ਇਹੋ ਜਿਹੇ ਸ਼ਬਦ ਜਿਹੜੇ ਵਰਤੇ ਆ, ਜਿਹੜੇ ਉਹਨਾਂ ਨੂੰ ਨਹੀਂ ਵਰਤਣੇ ਚਾਹੀਦੇ, ਕਿਉਂਕਿ ਉਹ ਫਿਲਮ ਇੰਡਸਟਰੀ ਦੇ ਵੀ ਜਿਹੜੇ ਵਿੱਚ ਚੰਗਾ ਨਾਮ ਆ। ਪਰ ਜਦੋਂ ਇਹੋ ਜਿਹੇ ਆਪਾਂ ਸ਼ਬਦ ਵਰਤਾਂਗੇ ਤੇ ਕਿਤੇ ਨਾ ਕਿਤੇ ਜਦੋਂ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਵਾਂਗੇ ਤੇ ਭਾਵਨਾਵਾਂ ਜਿਹੜੀਆਂ ਵਾ ਕਿਤੇ ਨਾ ਕਿਤੇ ਕਿਸਾਨਾਂ ਮਜ਼ਦੂਰਾਂ ਦੇ ਨਾਲ ਜੁੜੀਆਂ ਨੇ, ਕਿਸਾਨਾਂ ਮਜ਼ਦੂਰਾਂ ਦੇ ਘਰੋਂ ਜਿਹੜੇ ਆ ਉਹ ਬੱਚੇ ਆ। ਤੇ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਵਾ, ਜਿੱਥੇ ਉਹ ਕਹਿ ਰਿਹਾ ਥੱਪੜ ਵਾਲੀ ਗੱਲ ਆ, ਪਰ ਅਜੇ ਤੱਕ ਕੋਈ ਥੱਪੜ ਵਾਲੀ ਜਿਹੜੀ ਵੀਡੀਓ ਉਹ ਬਾਹਰ ਨਹੀਂ ਆਈ। ਅੱਜ ਸਾਡੇ ਕੋਲ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ ਦੇ ਜਿਹੜੇ ਆ ਮੁਖੀ ਆ, ਉਹਨਾਂ ਦੇ ਸਿੰਘ ਜਿਹੜੇ ਆ ਸਾਨੂੰ ਘਰ ਪਹੁੰਚੇ ਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਪਰਿਵਾਰ ਦੇ ਨਾਲ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ।
ਮੁਕੱਦਮਾ ਦਰਜ ਹੋਇਆ ਹੈ ਤੁਹਾਡੀ ਭੈਣ ਦੇ ਉੱਤੇ, ਕਿਵੇਂ ਦੇਖਦੇ ਹੋ?
ਦੇਖੋ, ਮੁਕੱਦਮਾ ਨਾ ਦਰਜ ਕੀਤਾ ਵਾ, ਉਹਦੇ ਵਿੱਚ ਜਿਹੜੀ ਇਨਕੁਆਇਰੀ ਹੋਣੀ ਚਾਹੀਦੀ ਆ। ਇਨਕੁਆਇਰੀ ਦੇ ਵਿੱਚ ਜਿਹੜਾ ਵਾ ਬਿਲਕੁਲ ਸਾਫ਼ ਸੁਥਰੀ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਥੱਪੜ ਜੇ ਉਹਨਾਂ ਥੱਪੜ ਮਾਰਿਆ ਵਾ, ਜਿਹੜੀ ਗੱਲ ਆਉਂਦੀ ਕਿ ਕੁਲਵਿੰਦਰ ਕੌਰ ਨੇ ਆਪਣੀ ਜਿਹੜੀ ਐਮਪੀ ਆ ਕੰਗਨਾ ਰਣੌਤ ਜੀ, ਵੀ ਉਹਨਾਂ ਦੇ ਥੱਪੜ ਮਾਰਿਆ ਵਾ। ਜੇ ਉਹਨਾਂ ਪਹਿਲੀ ਗੱਲ ਤੇ ਥੱਪੜ ਦੀ ਵੀਡੀਓ ਅਜੇ ਤੱਕ ਨਹੀਂ ਆਈ, ਉਹਨਾਂ ਜਾਰੀ ਨਹੀਂ ਕੀਤੀ। ਜੇ ਥੱਪੜ ਮਾਰਿਆ ਵੀ ਆ ਤੇ ਉਹ ਕਿਉਂ ਮਾਰਿਆ ਗਿਆ, ਉਹਦੀ ਵਜ੍ਹਾ ਕੀ ਸੀ, ਇਹ ਜਿਹੜੀ ਸਾਰੀ ਇਨਕੁਆਇਰੀ ਆ ਇਹ ਹੋਣੀ ਚਾਹੀਦੀ ਆ। ਜੋ ਇਨਕੁਆਇਰੀ ਦੇ ਵਿੱਚ ਆਊਗਾ ਉਹਦੇ ਆਧਾਰ ਤੇ ਜਿਹੜੀ ਕਾਰਵਾਈ ਹੋਊਗੀ, ਅਸੀਂ ਵੀ ਉਹਨੂੰ ਜਿਹੜਾ ਵਾ ਚੈਲੰਜ ਕਰਾਂਗੇ, ਕੋਰਟ ਤੱਕ ਪਹੁੰਚਾਂਗੇ ਔਰ ਆਪਣੀ ਜਿਹੜੀ ਭੈਣ ਹੈ ਉਹਦੀ ਨੌਕਰੀ ਨੂੰ ਜਿਹੜਾ ਵਾ ਦੁਬਾਰਾ ਫੇਰ ਬਹਾਲ ਕਰਾਂਗੇ।
ਕੱਲ੍ਹ ਚੰਡੀਗੜ੍ਹ ਕੀ ਪ੍ਰੋਗਰਾਮ ਰੱਖਿਆ ਜੀ ਤੁਸੀਂ ਇਹਦੇ ਸੰਬੰਧ ਵਿੱਚ?
ਕੱਲ ਆਪਣੇ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਗੈਰ ਰਾਜਨੀਤਿਕ ਮੋਰਚਾ ਦੋਵੇਂ ਫੋਰਮਾਂ ਵੱਲੋਂ ਜਿਹੜਾ ਵਾ ਵੱਡਾ ਇਕੱਠ ਰੱਖਿਆ ਵੀ ਉਹਨਾਂ ਨੂੰ ਜਿਹੜਾ ਵਾ ਇਨਸਾਫ ਦਿਵਾਇਆ ਜਾਵੇ। ਉਹਦੇ ਵਾਸਤੇ ਐਸਐਸਪੀ ਜਿਹੜਾ ਦਫ਼ਤਰ ਆ ਉਹਦੇ ਵੱਲ ਨੂੰ ਕੱਲ ਨੂੰ ਅਸੀਂ ਵਧਾਂਗੇ।
ਤੁਰਕੀ ਫੌਜਾਂ ਵੀ ਨਾਲ ਜਾਣਗੀਆਂ?
ਹਾਂਜੀ, ਪੂਰਾ ਭਾਰਤ, ਪੂਰਾ ਦੇਸ਼ ਜਿਹੜਾ ਵਾ ਉਹ ਨਾਲ ਖੜਾ ਵਾ। ਸਾਰੇ ਜਾਣੇ ਉੱਥੇ ਤੁਹਾਨੂੰ ਕੱਲ ਨੂੰ ਮਿਲਣਗੇ ਇੱਕੇ ਪਲੇਟਫਾਰਮ ਤੇ। ਸਾਰੀਆਂ ਫੌਜਾਂ ਜਿਹੜੀਆਂ ਵਾ ਬਿਲਕੁਲ ਤੁਹਾਨੂੰ ਤਿਆਰ ਬਰ ਤਿਆਰ ਮਿਲਣਗੀਆਂ।
ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਕਹਿੰਦੇ ਆ ਕਿ ਜਿਹੜੇ ਦੇਸ਼ ਦੇ ਕਾਨੂੰਨ ਪਸੰਦ ਲੋਕ ਆ, ਵੀ ਜਿਸ ਤਰ੍ਹਾਂ ਕੰਗਨਾ ਰਣੌਤ ਜੀ ਇਹੋ ਜਿਹੇ ਬਿਆਨ ਦਿੰਦੇ ਆ ਕਿ ਜਿਹੜਾ ਪੰਜਾਬ ਆ ਇਹਦੇ ਵਿੱਚ ਜਿਹੜਾ ਵਾ ਆਤੰਕਵਾਦ ਜਿਹੜਾ ਵੱਧ ਰਿਹਾ ਵਾ, ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ ਕੰਗਨਾ ਰਣੌਤ ਜੀ ਨੂੰ, ਕਿਉਂਕਿ ਉਹ ਐਮਪੀ ਦੇ ਅਹੁਦੇ ਤੇ ਆ, ਮੰਡੀ ਤੋਂ ਜਿੱਤੇ ਹੋਏ ਨੇ। ਪਰ ਫਿਰ ਵੀ ਜੇ ਇਹੋ ਜਿਹੇ ਉਹ ਬਿਆਨ ਦਿੰਦੇ ਆ, ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਭੰਗ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਉਹਨਾਂ ਤੇ FIR ਜਿਹੜੀ ਉਹ ਦਰਜ ਹੋਣੀ ਚਾਹੀਦੀ ਹੈ।